imrankhan ਨੂੰ ਬਹੁਤ ਹੀ ਰਹੱਸਮਈ ਤਰੀਕੇ ਦੇ ਨਾਲ ਜੇਲ੍ਹ ਦੇ ਵਿੱਚ ਹੀ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਆ। ਤਿੰਨ ਭੈਣਾਂ ਇਹਨਾਂ ਦੀਆਂ ਇਮਰਾਨ ਖਾਨ ਦੀਆਂ, ਉਹਨਾਂ ਦਾ ਇਹ ਕਹਿਣਾ ਹੈ। ਕਰਤਾਰਪੁਰ ਸਾਹਿਬ ਦਾ ਲਾਂਘਾ ਖੁਲ੍ਹਾਉਣ ਦੇ ਵਿੱਚ ਵੀ ਇਹਨਾਂ ਦੀ ਕਾਫੀ ਸ਼ਮੂਲੀਅਤ ਰਹੀ ਸੀ। ਇਮਰਾਨ ਖਾਨ ਸਾਬਕਾ ਕ੍ਰਿਕਟਰ ਜਿਹਨੇ ਵਰਲਡ ਕੱਪ ਵੀ ਜਿੱਤਿਆ ਸੀਗਾ ਤੇ ਸਾਬਕਾ ਪ੍ਰਧਾਨ ਮੰਤਰੀ ਪਾਕਿਸਤਾਨ ਦਾ, ਜਿਹੜਾ ਕਿ ਅਗਸਤ ਦੋ ਹਜ਼ਾਰ ਤੇਈ ਤੋਂ ਲਗਾਤਾਰ ਪਾਕਿਸਤਾਨ ਦੇ ਵਿੱਚ ਰਾਵਲਪਿੰਡੀ ਦੇ ਵਿੱਚ ਜੇਲ੍ਹ ਦੇ ਵਿੱਚ ਸੀਗਾ, ਉਹਨਾਂ ਬਾਰੇ ਇਸ ਵਾਰੀ ਦੱਸਿਆ ਜਾ ਰਿਹਾ ਕਿ ਉਹਨਾਂ ਦੀ ਮੌਤ ਹੋ ਚੁੱਕੀ ਆ। ਸੋਸ਼ਲ ਮੀਡੀਆ ਦੇ ਉੱਤੇ ਕੱਲ੍ਹ ਦੀਆਂ ਇਹ ਖਬਰਾਂ ਇਸ ਵੇਲੇ ਛਾਈਆਂ ਹੋਈਆਂ ਕਿ ਉਹਨਾਂ ਦੀ ਸੱਚੀ ਮੌਤ ਹੋ ਚੁੱਕੀ ਆ ਜੇਲ੍ਹ ਦੇ ਵਿੱਚ। ਪੂਰੀ ਘਟਨਾ ਦੀ ਸੱਚਾਈ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ, ਆਜੋ। ਅਸਲ ਦੇ ਵਿੱਚ ਇਹ ਖਬਰ ਨਿਕਲ ਕੇ ਸਾਹਮਣੇ ਆਉਂਦੀ ਆ ਅਫਗਾਨਿਸਤਾਨ ਟਾਈਮਜ਼ ਦੀ ਨਿਊਜ਼ ਦੇ ਵਿੱਚ ਇੱਕ ਉਹ ਆਰਟੀਕਲ ਛਾਪਦੇ ਆ, ਇੱਕ ਪੂਰੀ ਖਬਰ ਛਾਪਦੇ ਆ ਕਿ ਉਹਨਾਂ ਨੂੰ ਇੱਕ ਜਿਹੜੇ ਭਰੋਸੇਯੋਗ ਸੂਤਰ ਆ ਜਿਹੜੇ ਪਾਕਿਸਤਾਨ ਦੇ ਵਿੱਚ ਆ, ਉਹਨਾਂ ਤੋਂ ਖਬਰ ਮਿਲਦੀ ਆ ਕਿ ਇਮਰਾਨ ਖਾਨ ਨੂੰ ਬੜੇ ਹੀ ਇੱਕ ਰਹੱਸਮਈ ਤਰੀਕੇ ਦੇ ਨਾਲ ਜੇਲ੍ਹ ਦੇ ਵਿੱਚ ਮਾਰ ਦਿੱਤਾ ਗਿਆ। ਸੋ ਇਹ ਜਿਹੜੀ ਅਫਗਾਨਿਸਤਾਨ ਟਾਈਮ ਦੇ ਵਿੱਚ ਖਬਰ ਛਪੀ ਸੀ, ਉਹਦੇ ਕਰਕੇ ਹੀ ਇਹ ਜਿਹੜੀ ਖਬਰ ਆ ਪੂਰੀ ਦੁਨੀਆ ਦੇ ਵਿੱਚ ਫੈਲ ਜਾਂਦੀ ਆ। ਤੇ ਪਾਕਿਸਤਾਨ ਦੇ ਵਿੱਚ ਵੀ ਤੁਸੀਂ ਦੇਖਿਆ ਹੋਣਾ ਬਹੁਤ ਸਪੋਰਟਰ ਆ ਪੀਟੀਆਈ, ਪੀਟੀਆਈ ਮਤਲਬ ਕਿ ਇਮਰਾਨ ਖਾਨ ਦੀ ਪਾਰਟੀ, ਉਹਦੇ ਸਪੋਰਟਰ ਕਾਫੀ ਆ। ਉਹ ਰਾਵਲਪਿੰਡੀ ਦੇ ਵਿੱਚ ਜੇਲ੍ਹ ਦੇ ਬਾਹਰ ਜਾਣੀ ਕਿ ਇਸ ਤਰ੍ਹਾਂ ਇਕੱਠਾ ਹੋਣ ਲੱਗ ਪੈਂਦੇ ਆ ਬਹੁਤ ਵੱਡੀ ਮਾਤਰਾ ਦੇ ਵਿੱਚ। ਨਾਰੇ ਨੂਰੇ ਵੀ ਲਾਉਣ ਲੱਗ ਪੈਂਦੇ ਆ ਕਿ ਆਪਾਂ ਲੈ ਕੇ ਰਹਾਂਗੇ ਆਜ਼ਾਦੀ। ਨਾਰੇ ਵੀ ਆਪਣੇ ਇੰਡੀਆ 'ਚ ਵੀ ਲੱਗਦੇ ਆ ਇਸ ਤਰ੍ਹਾਂ ਦੇ, ਆਜ਼ਾਦੀ ਮੈਨੂੰ। ਐਨੀਵੇ ਚਲੋ ਜੀ, ਇੱਥੇ ਉਹਨਾਂ ਦਾ ਪੂਰਾ ਜਮਾਵੜਾ ਇਕੱਠਾ ਹੋ ਜਾਂਦਾ ਆ ਜੇਲ੍ਹ ਦੇ ਬਾਹਰ। ਇਮਰਾਨ ਖਾਨ ਦੀਆਂ ਜਿਹੜੀਆਂ ਭੈਣਾਂ ਆ, ਦੱਸਦਾ ਤਾਂ ਉਹਦੀਆਂ ਤਿੰਨ ਭੈਣਾਂ ਆ, ਉਹ ਵੀ ਇੱਥੇ ਆ ਕੇ ਪੂਰਾ ਧਰਨਾ ਮੁਜ਼ਾਹਰਾ ਕਰਦੀਆਂ, ਧਰਨਾ ਲਾਉਂਦੀਆਂ ਕਿ ਅਸੀਂ
घसीट लें, मार लें, हम नहीं उठेंगे। प्रोसिक्यूशन कह रही है कि इनको अरेस्ट करो, तो मैं पुलिस खड़ी हुई है, उन्होंने कहा कि इनको अरेस्ट करो। मैं कहा पहले मैं मीडिया से बात कर लूं।
ਜੋ ਰਿਪੋਰਟਸ ਸਾਹਮਣੇ ਆਈਆਂ ਕਿ ਉਹਦੇ ਵਿੱਚ ਜਿਹੜੀਆਂ ਇਹਦੀਆਂ ਭੈਣਾਂ ਸੀਗੀਆਂ ਇਮਰਾਨ ਖਾਨ ਦੀਆਂ, ਉਹਨਾਂ ਨੂੰ ਵੀ ਫੜ ਫੁੜ ਕੇ ਅਰੈਸਟ ਕਰ ਲਿਆ ਗਿਆ ਆ ਤੇ ਜਿਹੜੇ ਲੋਕ ਵੀ ਉੱਥੇ ਇਕੱਠੇ ਹੋਏ ਸੀਗੇ ਪੁਲਿਸ ਦੁਆਰਾ ਉਹਨਾਂ ਨੂੰ ਤਿੱਤਰ ਬਿੱਤਰ ਕਰ ਦਿੱਤਾ ਗਿਆ। ਉਹਦੀਆਂ ਭੈਣਾਂ ਨੂੰ ਵੀ ਦੱਸਿਆ ਇੱਦਾਂ ਜਾ ਰਿਹਾ ਕਿ ਬਾਲਾਂ ਬੂਲਾਂ ਤੋਂ ਫੜ ਕੇ ਘਸੀਟਿਆ। ਜਿਹੜੀ ਕਿ ਇਹਨੂੰ ਮਾਰ ਦਿੱਤਾ ਗਿਆ ਹੋਊਗਾ, ਇਹ ਖਦਸ਼ਾ ਕਿਉਂ ਨਿਕਲ ਕੇ ਸਾਹਮਣੇ ਆ ਰਿਹਾ? ਤਿੰਨ ਹਫ਼ਤੇ ਤੋਂ ਇਮਰਾਨ ਖਾਨ ਦੇ ਨਾਲ ਕਿਸੇ ਨੂੰ ਵੀ ਮਿਲਣ ਨਹੀਂ ਦਿੱਤਾ ਜਾ ਰਿਹਾ ਪਿਛਲੇ ਤਿੰਨ ਕੁ ਹਫ਼ਤੇ ਤੋਂ। ਉਸ ਤੋਂ ਪਹਿਲਾਂ ਜਿੱਦਾਂ ਨਾਰਮਲੀ ਹੀ ਉਹਦੀਆਂ ਭੈਣਾਂ ਜਾਂ ਕੋਈ ਇਹਦੇ ਪਾਰਟੀ ਦੇ ਮੈਂਬਰ ਜਾਂ ਇਹਦਾ ਵਕੀਲ ਮਿਲਦੇ ਸੀਗੇ, ਉਹਨਾਂ ਨੂੰ ਮਿਲਣ ਦਿੱਤਾ ਜਾਂਦਾ ਸੀਗਾ। ਇੱਥੋਂ ਤੱਕ ਕਿ ਪੀਟੀਆਈ ਦਾ ਇੱਕ ਚੀਫ ਮਿਨਿਸਟਰ ਆ ਸੋਹੇਲ ਅਫਰੀਦੀ, ਸ਼ਾਹਿਦ ਅਫਰੀਦੀ ਨਹੀਂ, ਸੋਹੇਲ ਅਫਰੀਦੀ, ਖੈਬਰ ਪਖਤੂਨ ਤੋਂ ਆ, ਇਹਦੀ ਪਾਰਟੀ ਆ ਹਨਾ, ਜਿਹਦਾ ਇਹ ਫਾਊਂਡਰ ਰਿਹਾ ਇਮਰਾਨ ਖਾਨ। ਇਹਦੀ ਪਾਰਟੀ ਦਾ ਸੀਐਮ ਵੀ ਸੀਗਾ, ਉਹਨੇ ਵੀ ਪੂਰੀ ਆਪਣੀ ਅਪਰੋਚ ਵਗੈਰਾ ਕੀਤੀ ਕਿ ਮੈਂ ਤਾਂ ਇੱਕ ਪੂਰਾ ਇੱਕ ਰਾਜ ਆ ਉਹਦਾ ਪੀ ਇਹ ਸੀਐਮ ਆ, ਮੈਨੂੰ ਤਾਂ ਉਹਦੇ ਨਾਲ ਮਿਲਣ ਦੀ ਇਜਾਜ਼ਤ ਦਿੱਤੀ ਜਾਵੇ। ਸੋ ਉਹਨੂੰ ਵੀ ਦੋ ਤਿੰਨ ਵਾਰੀ ਜਾਣੀ ਕਿ ਇਜਾਜ਼ਤ ਜਿਹੜੀ ਸੀਗੀ ਮਿਲਣ ਦੀ ਦਿੱਤੀ ਨਹੀਂ ਗਈ ਇਮਰਾਨ ਦੇ ਖਾਨ ਪਿਛਲੇ ਤਿੰਨ ਮਹੀਨਿਆਂ ਤੋਂ। ਸੋ ਇਸੇ ਲਈ ਹੀ ਇਹ ਜਿਹੜੇ ਵੀ ਉਹਨਾਂ ਦੇ ਭੈਣਾਂ ਸੀਗੀਆਂ ਜਾਂ ਹੋਰ ਜਿਹੜੇ ਉਹਦੇ ਜ਼ਿਆਦਾ ਕਰੀਬੀ ਲੋਕ ਸੀਗੇ ਜਾਂ ਉਹਦਾ ਵਕੀਲ ਸੀਗਾ, ਉਹਨਾਂ ਨੂੰ ਇਹ ਖਦਸ਼ਾ ਹੋ ਰਿਹਾ ਸੀਗਾ ਕਿਤੇ ਇਮਰਾਨ ਖਾਨ ਨੂੰ ਜੇਲ੍ਹ ਦੇ ਵਿੱਚ ਮਾਰ ਨਾ ਦਿੱਤਾ ਗਿਆ ਹੋਵੇ।
ਅਸਲ ਦੇ ਵਿੱਚ ਚਾਰ ਕੁ ਹਫ਼ਤੇ ਪਹਿਲਾਂ ਜਦੋਂ ਉਹਦਾ ਵਕੀਲ ਉਹਦੇ ਨਾਲ ਮਿਲਿਆ ਸੀਗਾ, ਉਸ ਸਮੇਂ ਉਹਨੇ ਪੂਰਾ ਇੱਕ ਲੈਟਰ ਹੈਡ ਇਮਰਾਨ ਖਾਨ ਨੇ ਲਿਖ ਕੇ ਆਪਣੇ ਵਕੀਲ ਨੂੰ ਦਿੱਤਾ ਸੀਗਾ। ਅਸਲ ਦੇ ਵਿੱਚ ਇਮਰਾਨ ਖਾਨ ਜਦੋਂ ਵੀ ਕੋਈ ਵਕੀਲ ਜਾਂ ਸਕਾ ਸੰਬੰਧੀ ਜਾਂ ਕੋਈ ਹੋਰ ਉਹਦੀਆਂ ਭੈਣਾਂ ਨੂੰ ਮਿਲਣ ਆਉਂਦੀਆਂ ਸੀਗੀਆਂ ਜੇਲ੍ਹ ਦੇ ਵਿੱਚ, ਉਹਨੂੰ ਕੁਛ ਨਾ ਕੁਛ ਸੰਦੇਸ਼ ਲਿਖ ਕੇ ਭੇਜ ਦਿੰਦਾ ਸੀਗਾ, ਜਿਹੜੇ ਕਿ ਬਾਹਰ ਜਾ ਕੇ ਉਹਦੀਆਂ ਭੈਣਾਂ ਜਾਂ ਜੋ ਵੀ ਪੀਟੀਆਈ ਦੇ ਉਹਦੇ ਮੈਂਬਰ ਸੀਗੇ, ਜੋ ਵੀ ਇਹਦੇ ਸੋਸ਼ਲ ਮੀਡੀਆ ਹੈਂਡਲਰ ਸੀਗੇ ਜਿਹੜੇ ਇਮਰਾਨ ਖਾਨ ਦੇ, ਉਹ ਹੈਂਡਲ ਕਰਦੇ ਸੀਗੇ, ਉਹਨਾਂ ਦੇ ਉੱਤੇ ਉਹਦੇ ਸੰਦੇਸ਼ ਜਿਹੜੇ ਸੀਗੇ ਉਹ ਪਾ ਦਿੰਦੇ ਹੁੰਦੇ ਸੀਗੇ। ਇਮਰਾਨ ਖਾਨ ਜੇਲ੍ਹ ਦੇ ਵਿੱਚ ਕੋਈ ਫੋਨ ਵਗੈਰਾ ਨਹੀਂ ਉਹਨੂੰ ਦਿੱਤਾ ਗਿਆ ਸੀਗਾ, ਪਰ ਉਹ ਕੁਛ ਨਾ ਕੁਛ ਲਿਖ ਕੇ ਸੰਦੇਸ਼ ਹਰੇਕ ਹਫ਼ਤੇ ਜਾਂ ਹਰੇਕ ਜਦੋਂ ਵੀ ਕੋਈ ਮਿਲਣ ਆਉਂਦਾ ਸੀਗਾ ਉਹ ਭੇਜ ਦਿੰਦਾ ਸੀਗਾ। ਸੋ ਇਸੇ ਹੀ ਤਰ੍ਹਾਂ ਜਦੋਂ ਹੁਣ ਲਾਸਟ ਵਾਰੀ ਉਹਦਾ ਵਕੀਲ ਉਹਨੂੰ ਮਿਲਣ ਗਿਆ ਤਾਂ ਉਹਨੇ ਕਾਫੀ ਲੰਬਾ ਚੌੜਾ ਇੱਕ ਪੇਜ ਜਿਹੜਾ ਸੀਗਾ ਉਹਨੂੰ ਦਿੱਤਾ ਸੀਗਾ, ਤੇ ਉਹਦੇ ਵਕੀਲ ਨੇ ਜਾ ਕੇ ਜਦੋਂ ਉਹਦੀ ਪਾਰਟੀ ਵਾਲਿਆਂ ਨੂੰ ਦਿੱਤਾ ਤੇ ਉਹਨੇ ਇਮਰਾਨ ਖਾਨ ਦੇ ਜਿਹੜੇ ਵੀ ਸੋਸ਼ਲ ਮੀਡੀਆ ਸੀਗੇ, ਚਾਹੇ ਟਵਿੱਟਰ ਸੀ, ਚਾਹੇ ਫੇਸਬੁੱਕ ਜਾਂ ਕਿਤੇ ਵੀ, ਸਾਰੇ ਪਾਸੇ ਉਹ ਜਿਹੜਾ ਪੋਸਟਰ ਸੀਗਾ ਉਹਦਾ ਜੋ ਉਹਨੇ ਲਿਖਿਆ ਸੀਗਾ ਹੂਬਹੂ ਪਾ ਦਿੱਤਾ। ਅਸਲ ਦੇ ਵਿੱਚ ਉੱਥੋਂ ਹੀ ਕਹਾਣੀ ਵਿਗੜੀ। ਉਹ ਜਿਹੜਾ ਉਹਨੇ ਇਹ ਦਿੱਤਾ ਸੀਗਾ ਲਿਖ ਕੇ ਸਾਰਾ, ਉਹ ਸੀਗਾ ਆਸਿਮ ਮਨੀਰ। ਹਾਂਜੀ, ਇਸ ਵੇਲੇ ਪਾਕਿਸਤਾਨ ਦੀ ਫੌਜ ਦਾ ਮੁਖੀ ਆ ਤੇ ਇੱਕ ਤਰ੍ਹਾਂ ਦੇ ਨਾਲ ਫੀਲਡ ਮਾਰਸ਼ਲ ਤੱਕ ਵੀ ਬਣ ਚੁੱਕਿਆ ਆ। ਇਹਦੇ ਖਿਲਾਫ ਹੀ ਇਹ ਜਿਹੜਾ ਪੂਰਾ ਪੋਸਟ ਸੀਗੀ ਉਹਨੇ ਲਿਖ ਕੇ ਜਾਣੀ ਕਿ ਭੇਜੀ ਸੀ ਜੇਲ੍ਹ ਦੇ ਵਿੱਚੋਂ, ਜਿਹਦੇ ਵਿੱਚ ਉਹਨੇ ਦੱਸਿਆ ਸੀ ਕਿ ਆਸਿਮ ਮਨੀ ਮਨੀਰ ਇਸ ਵੇਲੇ ਇੱਕ ਤਰ੍ਹਾਂ ਦੇ ਨਾਲ ਜੰਗਲ ਰਾਜ ਵਾਲਾ ਕੰਮ ਕਰ ਰਿਹਾ, ਰਾਜਾ ਤਾਂ ਉਹ ਬਣ ਹੀ ਚੁੱਕਿਆ ਤੇ ਉਹ ਜ਼ਬਰ ਜ਼ੁਲਮ ਦੇ ਨਾਲ ਪਾਕਿਸਤਾਨ ਦੇ ਵਿੱਚ ਇਸ ਵੇਲੇ ਆਪਣੀ ਸੱਤਾ ਚਲਾ ਰਿਹਾ, ਕਿਉਂਕਿ ਅਸਲੀ ਜਿਹੜਾ ਰਾਜਾ ਆ ਇਸ ਵੇਲੇ ਜੋ ਸ਼ਾਸਨ ਕਰ ਰਿਹਾ ਉੱਥੇ ਉਹ ਆਸਿਮ ਮਨੀਰ ਆ। ਸਿੱਧੀ ਸਿੱਧੀ ਮੈਂ ਦੱਸਾਂ ਤਾਂ ਉਹਨੇ ਆਸਿਮ ਮਨੀਰ ਦੇ ਖਿਲਾਫ ਹੀ ਸਾਰਾ ਇਹ ਲਿਖ ਕੇ ਭੇਜਿਆ ਸੀਗਾ। ਸੋ ਆਸਿਮ ਮਨੀਰ ਇਸ ਵੇਲੇ ਪੂਰਾ ਪਾਵਰਫੁਲ ਬੰਦਾ ਆ ਪਾਕਿਸਤਾਨ ਦੇ ਵਿੱਚ, ਤੇ ਆਸਿਮ ਮਨੀਰ ਉਹ ਹੀ ਬੰਦਾ ਆ ਜਦੋਂ ਇਮਰਾਨ ਖਾਨ ਇਹ ਪ੍ਰਧਾਨ ਮੰਤਰੀ ਸੀਗਾ ਉਦੋਂ ਇਹ I S I the chief ਸੀਗਾ। ਸੋ ਜਿਹੜਾ ਵੀ ਪਾਕਿਸਤਾਨ ਦੇ ਵਿੱਚ I S I ਦਾ ਇਹ ਚੀਫ ਹੁੰਦਾ ਆ, ਉਹ ਬੰਦਾ ਹੀ ਅੱਗੇ ਜਾ ਕੇ ਜਿਹੜੇ ਸੈਨਾ ਦਾ ਮੁਖੀ ਬਣਦਾ ਆ ਜਾਂ ਤਖਤੇ ਤੁਖਤੇ ਪਲਟ ਦਿੰਦਾ, ਜੋ ਹਿਸਟਰੀ ਰਹੀ ਆ ਪਾਕਿਸਤਾਨ ਦੀ। ਸੋ ਆਸਿਮ ਮਨੀਰ ਨੂੰ ਇਹ ਲੱਗਦਾ ਸੀਗਾ ਕਿ ਮੈਂ ਵੀ ਹੁਣ ਇੱਥੇ I S I the chief ਆ ਤੇ ਅੱਗੇ ਜਿਹੜੀ ਮੇਰੀ ਆ ਤਰੱਕੀ ਉਹ ਮੈਂ ਸੈਨਾ ਦਾ ਮੁਖੀ ਪਾਕਿਸਤਾਨ ਦੇ ਵਿੱਚ ਬਣ ਜਾਊਂਗਾ, ਪਰ ਹੋਇਆ ਇਸ ਤੋਂ ਉਲਟ। ਇਮਰਾਨ ਖਾਨ ਦੀ ਪਾਰਟੀ ਇਹ ਤਹਿਰੀਕ ਇਨਸਾਫ, ਪਾਕਿਸਤਾਨ ਤਹਿਰੀਕ ਇਨਸਾਫ ਜਿਹੜੀ ਇਹਦੀ ਪਾਰਟੀ ਸੀਗੀ, ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹ ਜਿੱਤ ਕੇ ਉੱਥੇ ਇਹ ਪ੍ਰਧਾਨ ਮੰਤਰੀ ਬਣਿਆ ਸੀ ਪਾਕਿਸਤਾਨ ਦਾ। ਸੋ ਉਸੇ ਹੀ ਸਮੇਂ ਆਸਿਮ ਮਨੀਰ I S I the chief ਸੀਗਾ, ਪਰ ਆਸਿਮ ਮਨੀਰ ਦੇ ਉੱਤੇ ਇਲਜ਼ਾਮ ਇਹ ਲੱਗੇ ਕਿ ਇਹ ਇਮਰਾਨ ਖਾਨ ਦੀ ਪੂਰੀ ਸੀ I D ਕਰ ਰਿਹਾ। ਦੂਜਾ ਜਿਹੜੀ ਉਹਦੀ ਵਾਈਫ ਸੀਗੀ ਬੁਸ਼ਰਾ ਬੀਬੀ, ਉਹਨੂੰ ਵੀ ਇਹ ਮਿਲਣ ਦੀ ਕਿਤੇ ਨਾ ਕਿਤੇ ਚਾਹਤ ਰੱਖਦਾ ਸੀਗਾ। ਸੋ ਕਈ ਚੀਜ਼ਾਂ ਇਹਦੇ ਵਿੱਚ ਨਿਕਲ ਕੇ ਸਾਹਮਣੇ ਆਉਂਦੀਆਂ ਸੀਗੀਆਂ। ਇਮਰਾਨ ਖਾਨ ਨੂੰ ਇਹਦੇ ਬਾਰੇ ਪਤਾ ਲੱਗ ਚੁੱਕਿਆ ਸੀ ਕਿ ਇਹ ਮੇਰੀ ਵੀ ਜਸੂਸੀ ਵਗੈਰਾ ਐਨ ਪੂਰੀ ਕਰ ਰਿਹਾ ਆ।
ਤਾਂ ਕਰ ਰਿਹਾ ਸੀ ਕਿ ਅੱਗੇ ਜਦੋਂ ਆਉਣ ਵਾਲੇ ਸਮੇਂ 'ਚ ਮੈਂ ਕੋਈ ਸੈਨਾ ਮੁਖੀ ਬਣ ਜਾਊਂਗਾ ਤਾਂ ਮੈਂ ਵੀ ਤਖਤਾ ਤੁਖਤਾ ਪਲਟ ਦਊਂਗਾ। ਪਰ imrankhan ਨੂੰ ਪਤਾ ਲੱਗ ਗਿਆ ਤਾਂ ਇਸ ਨੂੰ ਜਿਹੜਾ I S I the chief ਸੀਗਾ ਉਹ ਵਾਲੀ ਪੋਜੀਸ਼ਨ ਦੇ ਉੱਤੋਂ ਸਤਾਰਾਂ ਦਿਨ ਦੇ ਵਿੱਚ ਹੀ ਹਟਾ ਕੇ ਪਿੱਛੇ ਕਰ ਦਿੱਤਾ ਗਿਆ। ਸੋ ਇਹ ਕਿਤੇ ਨਾ ਕਿਤੇ ਇਸ ਬੰਦੇ ਦੇ ਮਨ ਦੇ ਵਿੱਚ ਇਹ ਚੀਜ਼ਾਂ ਸੀਗੀਆਂ। ਸੋ ਆਸਿਮ ਮੁਨੀਰ ਨੂੰ ਇਹ ਚੀਜ਼ ਪਤਾ ਸੀਗੀ ਕਿ ਜੇਕਰ ਮੈਂ imrankhan ਨੂੰ ਥੱਲੇ ਲਾਉਣਾ ਤਾਂ ਇਹਨੂੰ ਤਖਤਾ ਪਲਟ ਕਰਨਾ ਹੀ ਪੈਣਾ, ਕਿਉਂਕਿ ਇਹਦੀ ਜਿਹੜੀ ਪਾਕਿਸਤਾਨ ਦੀ ਆਵਾਮ ਦੇ ਵਿੱਚ ਚਾਹਤ ਬਹੁਤ ਜ਼ਿਆਦਾ ਆ, ਇਸ ਲਈ ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਕਈ ਵਾਰੀ ਇੱਥੇ ਇਹ ਜਿੱਤ ਕੇ ਦੁਬਾਰਾ ਜਿਹੜਾ ਆ ਪ੍ਰਾਈਮ ਮਿਨਿਸਟਰ ਬਣ ਸਕਦਾ ਆ। ਸੋ ਆਸਿਮ ਮੁਨੀਰ ਚੁੱਪਚਾਪ ਮਿਲਣ ਲੱਗ ਪਿਆ। ਕਿਹਨੂੰ ਮਿਲਣ ਲੱਗ ਪਿਆ ਜੀ? ਨਵਾਬ ਸ਼ਰੀਫ ਨੂੰ। ਹਾਂਜੀ, ਉਹੀ ਨਵਾਬ ਸ਼ਰੀਫ ਜਿਹੜਾ ਕਿ ਪਹਿਲਾਂ ਵੀ ਪਾਕਿਸਤਾਨ ਦਾ ਪ੍ਰਧਾਨ ਮੰਤਰੀ ਰਿਹਾ ਤੇ ਪਾਕਿਸਤਾਨ ਦੇ ਪ੍ਰਧਾਨ ਮੰਤਰੀਆਂ ਦੀ ਇਹ ਇੱਕ ਖਾਸੀਅਤ ਰਹੀ ਆ, ਕੋਈ ਵੀ ਪ੍ਰਧਾਨ ਮੰਤਰੀ ਉੱਥੇ ਅੱਜ ਤੱਕ ਪੂਰਾ ਟਾਈਮ ਨਹੀਂ ਕਰ ਸਕਿਆ ਹੈਗਾ। ਜਦੋਂ ਵੀ ਉਹਨਾਂ ਦਾ ਦੋ ਤਿੰਨ ਸਾਲ ਹੁੰਦੇ ਆ, ਕੋਈ ਨਾ ਕੋਈ ਜਿਹੜਾ ਇਹ ਸੈਨਾ ਵੱਲੋਂ ਆ ਤਖਤਾ ਪਲਟ ਕਰ ਦਿੱਤਾ ਜਾਂਦਾ। ਸੋ ਨਵਾਬ ਸ਼ਰੀਫ ਨੂੰ ਵੀ ਇੱਦਾਂ ਹੀ ਤਖਤਾ ਪਲਟ ਕਰ ਦਿੱਤਾ ਗਿਆ ਸੀਗਾ। ਤੇ ਜਿੰਨੇ ਵੀ ਇੱਥੇ ਪਾਕਿਸਤਾਨ ਦੇ ਵਿੱਚ ਤਖਤਾ ਪਲਟ ਹੋਏ ਆ ਪ੍ਰਾਈਮ ਮਿਨਿਸਟਰ, ਉਹਨਾਂ ਨੂੰ ਦੋ ਆਪਸ਼ਨਾਂ ਦਿੱਤੀਆਂ ਜਾਂਦੀਆਂ ਸੀਗੀਆਂ ਉਸ ਸਮੇਂ ਸੈਨਾ ਦਾ ਜਿਹੜਾ ਤਖਤਾ ਪਲਟ ਹੁੰਦਾ ਸੀ, ਜਾਂ ਤਾਂ ਤੁਸੀਂ ਜੇਲ੍ਹ ਦੇ ਵਿੱਚ ਚਲ ਜਾਓ ਜਾਂ ਤੁਸੀਂ ਆਪਣਾ ਦੇਸ਼ ਦੂਸ਼ ਛੱਡ ਕੇ ਚਲੇ ਜਾਓ। ਇਸੇ ਹੀ ਤਰ੍ਹਾਂ ਜਿਹੜਾ ਨਵਾਬ ਸ਼ਰੀਫ ਸੀਗਾ ਉਹ ਵੀ ਕਹਿੰਦਾ ਠੀਕ ਆ ਬਈ ਮੈਂ ਜੇਲ੍ਹ 'ਚ ਨਹੀਂ ਰਹਿਣਾ, ਮੈਂ ਛੱਡ ਛੁੱਡ ਕੇ ਇਹ ਦੇਸ਼ ਚਲ ਜਾਣਾ, ਜਿੱਦਾਂ ਮੁਸ਼ੱਰਫ ਵੀ ਗਏ ਸੀਗੇ। ਸੋ ਇਸੇ ਹੀ ਤਰ੍ਹਾਂ ਨਵਾਬ ਸ਼ਰੀਫ ਦੇਸ਼ ਛੱਡ ਕੇ ਜਾ ਚੁੱਕਿਆ ਸੀਗਾ, ਯੂਕੇ ਦੇ ਵਿੱਚ ਸੀਗਾ। ਪਰ ਉਹਦਾ ਜਿਹੜਾ ਭਰਾ ਸੀਗਾ ਛੋਟਾ ਸ਼ਹਿਬਾਜ਼ ਸ਼ਰੀਫ, ਇਸ ਵੇਲੇ ਜਿਹੜਾ ਇਹ ਪ੍ਰਾਈਮ ਮਿਨਿਸਟਰ ਆ ਪਾਕਿਸਤਾਨ ਦਾ, ਉਹ ਪੂਰਾ ਸਰਗਰਮ ਸੀਗਾ। ਸੋ ਇਹਨੇ ਆਸਿਮ ਮੁਨੀਰ ਨੇ ਉਹਨਾਂ ਦੇ ਨਾਲ ਹੀ ਪੂਰੀ ਗੱਲਬਾਤ ਕੀਤੀ ਆ ਕਿ ਇਸ ਤਰ੍ਹਾਂ ਕਰਦੇ ਆ ਕਿ ਅੰਦਰ ਖਾਤੀ ਕੁਛ ਨਾ ਕੁਛ ਚਾਲਾਂ ਚੱਲ ਕੇ ਇਹ ਜਿਹੜਾ imrankhan ਆ ਇਹਨੂੰ ਜਿਹੜਾ ਆ ਸੱਤਾ ਦੇ ਵਿੱਚੋਂ ਲਾਹ ਦਿੰਦੇ ਆ, ਤਖਤਾ ਪਲਟ ਕਰ ਦਿੰਦੇ ਆ, ਦੁਬਾਰਾ ਵੋਟਾਂ ਕਰਾਉਂਦੇ ਆ, ਜਿਹਦੇ ਵਿੱਚ ਤੁਹਾਡੀ ਜਿਹੜੀ ਪਾਰਟੀ ਆ ਉਹ ਉਹਨੂੰ ਬਹੁਮਤ ਮਿਲ ਜਾਊਗੀ। ਐਦਾਂ ਦਾ ਕੁਛ ਨਾ ਕੁਛ ਪਲਾਨ ਕਰਦੇ ਆ। ਸੋ ਦੋ ਹਜ਼ਾਰ ਬਾਈ ਦੇ ਵਿੱਚ ਤਖਤਾ ਪਲਟ ਇੱਕ ਤਰ੍ਹਾਂ ਦੇ ਨਾਲ ਜਿਹੜਾ ਸੀਗਾ imrankhan ਦਾ ਕਰ ਦਿੱਤਾ ਗਿਆ। ਸੋ ਉਹਦੀ ਜਿਹੜੀ ਸਰਕਾਰ ਸੀਗੀ ਉਹ ਤਖਤਾ ਪਲਟ ਕੇ ਉਤਾਰ ਕੇ ਉੱਥੇ ਜਿਹੜਾ ਸੀਗਾ ਫੌਜ ਦਾ ਸ਼ਾਸਨ ਜੋ ਇਤਿਹਾਸ ਰਿਹਾ ਹੀ ਆ ਪਾਕਿਸਤਾਨ ਦਾ ਦੁਬਾਰਾ ਹੋ ਗਿਆ। ਤੇ ਦੋ ਹਜ਼ਾਰ ਤੇਈ ਦੇ ਵਿੱਚ ਕੀ ਦੁਬਾਰਾ ਵੋਟਾਂ ਹੋ ਗਈਆਂ, ਇਹ ਪੂਰਾ ਨਿਰਣਾ ਕੀਤਾ ਗਿਆ। ਸੋ ਜਿਹੜੀ ਪੀਟੀਆਈ ਸੀਗੀ ਇਹਦੀ ਪਾਰਟੀ imrankhan ਦੀ, ਉਹਨੂੰ ਤਾਂ ਲੋਕ ਪਹਿਲਾਂ ਹੀ ਬਹੁਤ ਪਸੰਦ ਕਰਦੇ ਸੀਗੇ। ਸੋ ਸਾਰਿਆਂ ਨੂੰ ਇਹ ਲੱਗਦਾ ਸੀਗਾ ਉਹ ਦੁਬਾਰਾ ਜਿੱਤ ਜਾਣੀ ਹੈ ਜੇਕਰ ਵੋਟਾਂ ਪਈਆਂ। ਸੋ ਇਹੀ ਆਸਿਮ ਮੁਨੀਰ ਤੇ ਇਹ ਸ਼ਹਿਬਾਜ਼ ਸ਼ਰੀਫ, ਨਵਾਬ ਸ਼ਰੀਫ ਹੁਣੀ ਸਾਰਿਆਂ ਨੇ ਮਿਲ ਕੇ ਇਹ ਜਿਹੜੀ ਪਾਰਟੀ ਸੀਗੀ ਪੀਟੀਆਈ ਉਹਨੂੰ ਇੱਕ ਤਰ੍ਹਾਂ ਦੇ ਨਾਲ ਗੈਰ ਕਾਨੂੰਨੀ ਉੱਥੇ ਸਾਬਤ ਕਰ ਦਿੱਤਾ ਗਿਆ ਕਿ ਇਹ ਜਿਹੜੀ ਪਾਰਟੀ ਹੈ ਇਹ ਚੋਣਾਂ ਨਹੀਂ ਲੜ ਸਕਦੀ। ਪਰ imrankhan ਵੀ ਪੂਰਾ ਐਨ ਦਿਮਾਗੀ ਬੰਦਾ ਸੀਗਾ, ਪੂਰਾ ਜਾਂਚ ਪਰਖ ਕੀਤੀ ਉਹਨੇ, ਕਹਿੰਦਾ ਠੀਕ ਆ ਮੇਰੀ ਪਾਰਟੀ ਵੋਟਾਂ ਨਹੀਂ ਲੜ ਸਕਦੀ, ਮੈਂ ਅੰਦਰ ਹੋ ਚੁੱਕਿਆ ਸੀਗਾ ਉਸ ਸਮੇਂ, ਮਤਲਬ ਕਿ ਇਹਦੇ ਤੇ ਦੋਸ਼ ਲਗਾ ਦਿੱਤੇ ਗਏ ਸੀਗੇ imrankhan ਦੇ ਉੱਤੇ ਕਿ ਇਹਨੇ ਕਾਫੀ ਜਾਣੀ ਕਿ ਇੱਕ ਤਰ੍ਹਾਂ ਨਾਲ ਕਰਪਸ਼ਨ ਕੀਤੀ ਆ। ਸੋ ਇਹਨੇ ਕੀ ਕਿਹਾ, ਜਿਹੜੇ ਵੀ ਪੀਟੀਆਈ ਦੇ ਇਹਦੇ ਵਰਕਰ ਸੀਗੇ ਜਾਂ ਸਪੋਰਟਰ ਸੀਗੇ ਕਿ ਤੁਸੀਂ ਸਾਰੇ ਪਾਕਿਸਤਾਨ ਦੇ ਵਿੱਚ ਆਜ਼ਾਦ ਖੜੇ ਹੋ ਜਾਓ।
ਸੋ ਦੋ ਹਜ਼ਾਰ ਤੇਈ ਦੇ ਵਿੱਚ ਉੱਥੇ ਵੋਟਾਂ ਪਈਆਂ ਤੇ ਉਹੀ ਹੀ ਨਤੀਜਾ ਹੋਇਆ, ਜਿੰਨੇ ਵੀ ਇਹਦੇ ਵਰਕਰ ਸੀਗੇ ਸਾਰੇ ਜਿਹੜੇ ਆਜ਼ਾਦ ਖੜੇ ਸੀਗੇ ਇਮਰਾਨ ਖਾਨ ਦੇ, ਉਹ ਫੇਰ ਵੋਟਾਂ ਜਿੱਤ ਗਏ। ਦੇਖ ਲਓ, ਬਹੁਤ ਵੱਡੀ ਗੱਲ ਹੁੰਦੀ ਆ ਕਿ ਇੰਨੇ ਲੋਕੀ ਇਹਨੂੰ ਸਪੋਰਟ ਕਰਦੇ ਸੀਗੇ। ਪਰ ਆਸਿਮ ਮਨੀਰ ਨੇ ਫਿਰ ਉਹ ਹੀ ਚਾਲਾਂ ਚੂਲਾਂ ਚੱਲੀਆਂ ਆਪਣੀਆਂ। ਨਵਾਬ ਸ਼ਰੀਫ ਤੇ ਸ਼ਹਿਬਾਜ਼ ਸ਼ਰੀਫ ਜੋ ਇਸ ਵੇਲੇ ਪ੍ਰਾਈਮ ਮਿਨਿਸਟਰ ਆ, ਉਹਨੂੰ ਬੇਨਜ਼ੀਰ ਭੁੱਟੋ ਸ਼ਾਇਦ ਤੁਸੀਂ ਜਾਣਦੇ ਹੋਣੇ ਆ, ਉਹਦਾ ਹੀ ਮੁੰਡਾ ਬਿਲਾਵਲ ਭੁੱਟੋ, ਉਹ ਵੀ ਸੱਤਾ ਦੇ ਵਿੱਚ ਖੜਾ ਸੀਗਾ, ਵੋਟਾਂ ਦੇ ਵਿੱਚ ਖੜਾ ਸੀਗਾ, ਕੁਛ ਉਹਨੂੰ ਵੀ ਸੀਟਾਂ ਮਿਲੀਆਂ ਹੋਈਆਂ ਸੀਗੀਆਂ। ਇਹ ਆਪਸ ਦੇ ਵਿੱਚ ਇੱਕ ਤਰ੍ਹਾਂ ਦੇ ਨਾਲ ਦੋਨੋਂ ਹੀ ਵਿਰੋਧੀ ਪਾਰਟੀਆਂ ਸੀ, ਪਰ ਇਹਨੇ ਆਸਿਮ ਮਨੀਰ ਨੇ ਵਿੱਚ ਪੈ ਪੂ ਕੇ ਉਹਨਾਂ ਦੋਨਾਂ ਨੂੰ ਇਕੱਠੇ ਕੁੱਠੇ ਕਰਵਾ ਕੇ ਕੁਛ ਜਿਹੜੇ ਇਹ ਮਤਲਬ ਕਿ ਆਜ਼ਾਦ ਜਿੱਤੇ ਸੀਗੇ, ਇਹ ਪੀਟੀਆਈ ਦੇ ਜਿਹੜੇ ਲੀਡਰ ਸੀਗੇ, ਉਹਨਾਂ ਨੂੰ ਪੈਸੇ ਧੇਲੇ ਦੇ ਕੇ, ਤੁਹਾਨੂੰ ਪਤਾ ਹੀ ਆ ਹਨਾ, ਚਾਹੇ ਇੰਡੀਆ ਚਾਹੇ ਪਾਕਿਸਤਾਨ, ਪੈਸੇ ਨਾਲ ਸਭ ਕੁਝ ਵਿਕਦਾ। ਸੋ ਉਹ ਆਪਣੇ ਨਾਲ ਕਰ ਕੁਰ ਕੇ ਜਿਹੜਾ ਇਸ ਵੇਲੇ ਸ਼ਹਿਬਾਜ਼ ਸ਼ਰੀਫ ਆ, ਉਹਦੀ ਜਿਹੜੀ ਸਰਕਾਰ ਬਣਾ ਦਿੱਤੀ ਗਈ। ਤੇ ਅਗਸਤ ਦੋ ਹਜ਼ਾਰ ਤੇਈ ਤੋਂ ਲਗਾਤਾਰ ਹੀ ਇਹ ਜਿਹੜਾ ਇਮਰਾਨ ਖਾਨ ਆ, ਉਹਨੂੰ ਜੇਲ੍ਹ ਦੇ ਵਿੱਚ ਪਾ ਦਿੱਤਾ ਗਿਆ। ਸੋ ਇਹ ਆਸਿਮ ਮਨੀਰ ਹੌਲੀ ਹੌਲੀ ਕਰਦਾ ਕਰਦਾ ਇਹ ਪੂਰਾ ਮੁਖੀ ਬਣ ਗਿਆ, ਸੈਨਾ ਦਾ ਮੁਖੀ ਬਣ ਗਿਆ ਪਾਕਿਸਤਾਨ ਦੇ ਵਿੱਚ। ਇਸ ਵੇਲੇ ਫੀਲਡ ਮਾਰਸ਼ਲ ਵੀ ਇਹੀ ਆ। ਇੱਕ ਤਰ੍ਹਾਂ ਨਾਲ ਪੂਰੀ ਜਿਹੜੀ ਬਾਗਡੋਰ ਆ, ਇਹ ਆਸਿਮ ਮਨੀਰ ਆ, ਇਹਦੇ ਕੋਲ ਹੀ ਆ ਪਾਕਿਸਤਾਨ ਦੀ। ਸੋ ਹੁਣ ਤੁਸੀਂ ਪੂਰਾ ਸਮਝ ਗਏ ਹੋਣੇ ਆ, ਕਿਉਂਕਿ ਜਿਹੜਾ ਨਵਾਬ ਸ਼ਰੀਫ ਸੀਗਾ, ਉਹਨੂੰ ਵੀ ਇੱਥੋਂ ਦੇਸ਼ ਨਿਕਾਲਾ ਦੇਣ ਵਾਲਾ ਕੌਣ ਸੀਗਾ? ਜਦੋਂ ਇਹ ਦੋ ਹਜ਼ਾਰ ਅਠਾਰਾਂ ਦੇ ਵਿੱਚ ਬਣਿਆ ਸੀਗਾ ਇਮਰਾਨ ਖਾਨ, ਇਮਰਾਨ ਖਾਨ ਨੇ ਹੀ ਉਹਨੂੰ ਮੌਕਾ ਦਿੱਤਾ ਸੀਗਾ ਨਵਾਬ ਸ਼ਰੀਫ ਨੂੰ ਕਿ ਜਾਂ ਤਾਂ ਤੂੰ ਜੇਲ੍ਹ ਦੇ ਵਿੱਚ ਰਹਿ ਲਾ ਜਾਂ ਤੂੰ ਦੇਸ਼ ਛੱਡ ਕੇ ਚਲੇ ਜਾ ਫੌਜ ਦੇ ਨਾਲ ਰਲ ਕੇ, ਕਿਉਂਕਿ ਉਦੋਂ ਵੀ ਤਖਤਾ ਪਲਟ ਹੋਇਆ ਸੀ, ਫਿਰ ਵੋਟਾਂ ਹੋਈਆਂ ਸੀਗੀਆਂ। ਸੋ ਫੌਜ ਦੇ ਮੁਖੀ ਜਿਹੜਾ ਉਸ ਸਮੇਂ ਸੀਗਾ, ਉਹਦੇ ਨਾਲ ਮਿਲ ਕੇ ਇਮਰਾਨ ਖਾਨ ਨੇ ਹੀ ਉਹਨੂੰ ਦੇਸ਼ ਨਿਕਾਲਾ ਦਿੱਤਾ ਸੀਗਾ, ਉਹ ਦੇਸ਼ ਕੱਢ ਕੇ ਚਲਾ ਗਿਆ ਸੀ। ਸੋ ਦੋਨੋਂ ਹੀ ਜਿਹੜੇ ਇੱਕ ਦੁਸ਼ਮਣ ਸੀਗੇ, ਨਵਾਬ ਸ਼ਰੀਫ ਦੀ ਫੈਮਿਲੀ ਹੋ ਗਈ ਤੇ ਆਸਿਮ ਮਨੀਰ ਹੋ ਗਏ, ਇਹ ਇਹਨਾਂ ਨੇ ਇੱਕ ਤਰ੍ਹਾਂ ਦੇ ਨਾਲ ਇਮਰਾਨ ਖਾਨ ਦਾ ਤਖਤਾ ਪਲਟ ਦਿੱਤਾ ਤੇ ਨਵਾਬ ਸ਼ਰੀਫ ਦਾ ਭਰਾ ਸ਼ਹਿਬਾਜ਼ ਸ਼ਰੀਫ ਤੇ ਇਹ ਆਸਿਮ ਮਨੀਰ ਇਸ ਵੇਲੇ ਪੂਰਾ ਪਾਕਿਸਤਾਨ ਦੇ ਉੱਤੇ ਕਾਬਜ਼ ਆ। ਸੋ ਹੁਣ ਇਮਰਾਨ ਖਾਨ ਦੇ ਨਾਲ ਇਹਨਾਂ ਦੀ ਜੋ ਦੁਸ਼ਮਣੀ ਸੀਗੀ, ਉਹ ਤਾਂ ਤੁਹਾਨੂੰ ਸਾਰੀ ਕਲੀਅਰ ਹੋ ਹੀ ਗਈ ਹੋਣੀ ਆ। ਸੋ ਇਸੇ ਲਈ ਹੀ ਹੁਣ ਇਹ ਡਰ ਪਾਇਆ ਜਾ ਰਿਹਾ, ਕਿਉਂਕਿ ਲਾਸਟ ਪੋਸਟ ਜਿਹੜੀ ਸੀਗੀ ਇਮਰਾਨ ਖਾਨ ਨੇ ਆਸਿਮ ਮਨੀਰ ਦੇ ਖਿਲਾਫ ਹੀ ਪਾਈ ਸੀਗੀ। ਸੋ ਇਸ ਲਈ ਸਾਰਿਆਂ ਨੂੰ ਇਦਾਂ ਖਦਸ਼ਾ ਆ ਕਿ ਹੋ ਸਕਦਾ ਆ ਆਸਿਮ ਮਨੀਰ ਲਈ ਕਿਸੇ ਇਹਨੂੰ ਮਰਾਉਣਾ ਕੋਈ ਬੜਾ ਔਖਾ ਕੰਮ ਨਹੀਂਗਾ, ਪਰ ਇਹਨੂੰ ਮਰਾ ਨਹੀਂ ਸਕਦੇ, ਕਿਉਂਕਿ ਜੇਕਰ ਇਹਦੀ ਇਸ ਤਰ੍ਹਾਂ ਦੀ ਮਰੇ ਦੀ ਖਬਰ ਉੱਥੇ ਫੈਲ ਗਈ ਪਾਕਿਸਤਾਨ ਦੇ ਵਿੱਚ, ਤਾਂ ਪਾਕਿਸਤਾਨ ਦੇ ਵਿੱਚ ਗ੍ਰਹਿ ਯੁੱਧ ਵਾਲਾ ਮਾਹੌਲ ਬਣ ਸਕਦਾ ਆ, ਕਿਉਂਕਿ ਇਮਰਾਨ ਖਾਨ ਦੀ ਬਹੁਤ ਤਕੜੀ ਇਹਦੇ ਵਿੱਚ ਸਪੋਰਟ ਆ। ਜੇ ਮੈਂ ਹੋਰ ਦੱਸਾਂ, ਜਦੋਂ ਤਖਤਾ ਪਲਟ ਕੀਤਾ ਗਿਆ ਸੀ ਇਮਰਾਨ ਖਾਨ ਦਾ, ਤਾਂ ਉਹਨੂੰ ਵੀ ਇਹ ਆਪਸ਼ਨ ਦਿੱਤੀ ਗਈ ਸੀ ਇਮਰਾਨ ਖਾਨ ਨੂੰ ਕਿ ਜਾਂ ਤਾਂ ਤੂੰ ਦੇਸ਼ ਛੱਡ ਕੇ ਚਲੇ ਜਾ ਜਾਂ ਤੂੰ ਜੇਲ੍ਹ ਦੇ ਵਿੱਚ ਰਹੇਗਾ। ਸੋ ਇਮਰਾਨ ਖਾਨ ਨੇ ਕਿਹਾ ਸੀਗਾ ਕਿ ਮੈਂ ਜੇਲ੍ਹ ਦੇ ਵਿੱਚ ਹੀ ਰਹੂੰਗਾ, ਕੋਈ ਚੱਕਰ ਨਹੀਂ, ਮੈਂ ਪਾਕਿਸਤਾਨ ਛੱਡ ਕੇ ਨਹੀਂ ਜਾਣਾ, ਮੈਂ ਮਰੂੰਗਾ ਜੀਊਂਗਾ ਇੱਥੇ ਹੀ। ਸੋ ਇਹ ਪਹਿਲਾ ਇੱਕ ਪ੍ਰਾਈਮ ਮਿਨਿਸਟਰ ਹੋਇਆ ਪਾਕਿਸਤਾਨ ਦਾ ਜਿਹਨੇ ਕਿ ਜੇਲ੍ਹ ਜਾਣੇ ਨੂੰ ਤਰਜੀਹ ਦੇ ਦਿੱਤੀ ਦੇਸ਼ ਛੱਡ ਕੇ ਜਾਣ ਨਾਲੋਂ। ਨਹੀਂ ਤਾਂ ਜ਼ਿਆਦਾਤਰ ਜਿਹੜੇ ਪ੍ਰਾ- ਇਹ ਰਹੇ ਆ ਉੱਥੋਂ ਦੇ ਪ੍ਰਾਈਮ ਮਿਨਿਸਟਰ, ਉਹ ਦੇਸ਼ ਛੱਡ ਕੇ ਦੌੜੇ ਹੀ ਆ। ਇਮਰਾਨ ਖਾਨ ਦੀ ਮੌਤ ਹੋ ਚੁੱਕੀ ਆ। ਦੋ ਦਿਨ ਤੋਂ ਇਹ ਜਿਹੜੀਆਂ ਅਫਵਾਹਾਂ ਦਾ ਜਿਹੜਾ ਬਾਜ਼ਾਰ ਆ ਉਹ ਸਰਗਰਮ ਆ, ਤੇ ਹੁਣ ਹੀ ਰੀਸੈਂਟਲੀ ਹੀ ਇਹ ਅਡਿਆਲਾ ਜੇਲ੍ਹ ਰਾਵਲਪਿੰਡੀ ਜਿੱਥੇ ਇਹਨੂੰ ਰੱਖਿਆ ਗਿਆ ਆ, ਉੱਥੋਂ ਜਿਹੜੇ ਜੇਲ੍ਹ ਅਧਿਕਾਰੀ ਆ ਉਹਨਾਂ ਨੇ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਆ ਕਿ ਜਿਹੜਾ ਇਮਰਾਨ ਖਾਨ ਆ ਉਹ ਸਿਹਤਮੰਦ ਆ, ਉਹ ਹੈਲਥੀ ਆ। ਪਰ ਉਹਦੇ ਪਰਿਵਾਰ ਵਾਲੇ ਇਹ ਕਹਿੰਦੇ ਜਦ ਤੇ ਮਿਲਣ ਨਹੀਂ ਦਿੱਤਾ ਜਾਂਦਾ, ਅਸੀਂ ਕਿੱਦਾਂ ਸਮਝ ਲਈਏ? ਪਰ ਇਹ ਜਿਹੜਾ ਜੇਲ੍ਹ ਅਧਿਕਾਰੀ ਵੱਲੋਂ ਜਾਂ ਅਡਿਆਲਾ ਜੇਲ੍ਹ ਜਿੱਥੇ ਉਹਨੂੰ ਰੱਖਿਆ ਗਿਆ ਉਹਨਾਂ ਵੱਲੋਂ ਇਹ ਕਹਿ ਦਿੱਤਾ ਗਿਆ ਉਹ ਕਿ ਠੀਕ ਆ। ਸੋ ਇਹ ਸੱਚ ਕੀ ਆ, ਝੂਠ ਕੀ ਆ, ਪਾਕਿਸਤਾਨ ਆ ਬਈ। ਸੋ ਇਹ ਪੂਰੀ ਖਬਰ ਸੀਗੀ, ਦੱਸਣ ਦੀ ਕੋਸ਼ਿਸ਼ ਕੀਤੀ ਆ। ਜੇਕਰ ਵਧੀਆ ਲੱਗਦਾ ਹੁੰਦਾ ਥੱਲੇ ਕਮੈਂਟ ਕਰਕੇ ਦੱਸ ਦਿਆ ਕਰੋ, ਜੇਕਰ ਕੁਝ ਗਲਤੀ ਹੁੰਦੀ ਆ ਤਾਂ ਵੀ ਜ਼ਰੂਰ ਦੱਸ ਦਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।